ਕਿੱਧਰ ਹੋ ਬਈ? ਅੱਜ ਤੁਹਾਡਾ ਕੋਈ ਕਾਲ ਫੋਨ ਨਹੀਂ ਆਇਆ ਹੈਗਾ, ਨਾ ਮੈਸੇਜ ਨਾ ਕਾਲ। ਮੈਂ ਸ਼ਿਮਲੇ ਚਲੇ ਜਾਵਾਂ ਅੱਜ? But I don't have money. Please ਥੋੜ੍ਹੇ ਜਿਹੇ ਸੈਂਡ ਕਰ ਦਿਓ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਸਾਰਿਆਂ ਦਾ ਆਪਣੇ YouTube channel ਤੇ Facebook page TEJPREET talk ਤੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਜੋ ਆਪਣਾ ਰੈਗੂਲਰ ਕੰਟੈਂਟ ਆ, ਉਹ ਕੰਟੈਂਟ ਕ੍ਰਾਈਮ ਦੀਆਂ ਬਾਇਓਗ੍ਰਾਫੀਆਂ, ਕ੍ਰਾਈਮ ਦੀਆਂ ਖਬਰਾਂ, ਕਹਾਣੀਆਂ ਦੇ ਰੂਪ ਦੇ ਵਿੱਚ। ਪਰ ਅੱਜ ਦਾ ਜਿਹੜਾ ਆਪਣਾ ਕੰਟੈਂਟ ਆ ਜਾਂ ਅੱਜ ਦਾ ਜੋ ਮਸਲਾ ਗਾ ਆਪਾਂ ਨਸ਼ਰ ਕਰ ਰਹੇ ਆ, ਪੂਰੇ ਦਾ ਪੂਰਾ ਮਾਮਲਾ ਇਹ ਇਸ ਤੋਂ ਬੜਾ ਹਟ ਕੇ ਆ। ਤੁਸੀਂ ਥੰਬਨੇਲ ਤੋਂ ਅੰਦਾਜ਼ਾ ਲਾ ਲਿਆ ਹੋਣਾਗਾ। ਪਿਛਲੇ ਕਈ ਦਿਨਾਂ ਤੋਂ ਅਸੀਂ ਹਰ ਰੋਜ਼ ਇੱਕ ਪੋਸਟ ਕਰ ਰਹੇ ਹਾਂ Instagram ਦੇ ਸੋਸ਼ਲ ਮੀਡੀਆ ਦੇ ਅਦਾਰੇ ਤੋਂ, ਤੇਜਪ੍ਰੀਤ ਟਾਕ ਦੇ ਤੋਂ। ਸੋ ਬੀਬੀ ਦੇ ਖੁਲਾਸੇ ਕਰਨ ਲੱਗੇ ਮੈਂ ਆ। ਵੈਸੇ ਸਾਡਾ ਕੋਈ ਮਸਲਾ ਨਹੀਂ ਸੀਗਾ ਕਿਉਂਕਿ ਅਸੀਂ ਇਹਨਾਂ ਮਸਲਿਆਂ ਤੋਂ ਬੜੇ ਦੂਰ ਰਹਿੰਦੇ ਆਂਗੇ, ਪਰ ਮੈਂ ਤੁਹਾਨੂੰ ਪੂਰਾ ਮਸਲਾ ਸਮਝਾਉਂਗਾ ਸ਼ੁਰੂ ਤੋਂ ਹੀ। ਦੇਖਿਓ ਜਰੂਰ, ਕਮੈਂਟ ਵੀ ਜਰੂਰ ਕਰਿਓ ਤੇ ਕਮੈਂਟਾਂ ਦੇ ਵਿੱਚੋਂ ਆਪਣੀ ਪ੍ਰਤੀਕਿਰਿਆ ਜਰੂਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ।
ਮੈਮ, ਇਹ ਸਾਬਤ ਅਸੀਂ ਕਰਨਾ ਚਾਹੁੰਦੇ ਹਾਂ ਵੀ ਇਹ ਕਹਿ ਰਹੇ ਨੇ ਨਸ਼ਾ ਨਹੀਂ ਕਰਦੀ ਬੇਟੀ ਸਾਡੀ।
ਹੂੰ।
ਇਹ ਮੇਰੇ ਬੇਟਾ ਜਦੋਂ ਮੰਗਿਆ ਸੀ, ਇਹ ਮੇਰੇ ਬੇਟੇ ਨੂੰ ਉਦੋਂ ਦੀ ਇਹਨਾਂ ਵੀਡੀਓ ਪਾਈ ਸੀ ਵੀ ਇਹ ਗੁਰਪ੍ਰੀਤ ਕੌਰ ਨੇ।
ਹੂੰ। ਅੱਛਾ ਜੀ।
ਵੀ ਆਹ ਵੇਖੋ, ਮੇਰੇ ਘਰ ਦੇ ਮੈਨੂੰ ਕੁੱਟ ਮਾਰ ਰਹੇ ਨੇ, ਮੈਨੂੰ ਬਹੁਤ ਟੌਰਚਰ ਕਰ ਰਹੇ ਨੇ ਤੇ ਤੁਸੀਂ ਛੇਤੀ ਆ ਜਾਓ ਕਲੀਅਰ ਹੋ ਕੇ ਤੇ ਮੈਨੂੰ ਇਸ ਘਰ ਦੇ ਵਿੱਚੋਂ ਲੈ ਜਾਓ, ਮੈਂ ਇਸ ਘਰ ਦੇ ਵਿੱਚ ਰਹਿਣਾ ਨਹੀਂ ਚਾਹੁੰਦੀ, ਮੈਂ ਇਸ ਘਰ ਦੇ ਵਿੱਚ ਬਹੁਤ ਦੁਖੀ ਹਾਂ।
ਹੂੰ। ਹੂੰ।
ਤੇ ਮੇਰੀ ਕੁੱਟਮਾਰ ਉਹਦੀ ਮਦਰ ਕਰ ਰਹੀ ਏ, ਉਹਦਾ ਭਰਾ ਕਰ ਰਿਹਾ ਏ, ਵੀ ਬਹੁਤ ਕੁੱਟਮਾਰ ਕਰ ਰਿਹਾ।
ਅੱਛਾ। ਹੂੰ। ਹੂੰ।
ਵੇਖੋ, ਉਹਦੇ ਕੋਲ ਤੁਰਿਆ ਨਹੀਂ ਜਾ ਰਿਹਾ ਹੈਗਾ।
ਹੂੰ।
ਬਾਕੀ ਆਪਾਂ ਜਦੋਂ ਵੀਡੀਓ ਪਾਵਾਂਗੇ, ਉਹ ਕਹਿਣਗੇ ਵੀ ਇਹ ਸਾਡੇ ਘਰ ਦਾ ਮੈਟਰ ਏ। ਜੇ ਮੈਮ ਘਰ ਦਾ ਮੈਟਰ ਹੋਏਗਾ ਜਾਂ ਉਹ ਬਿਮਾਰ ਹੁੰਦੀ ਜਾਂ ਕੁਛ ਹੁੰਦੀ, ਕਿਹੜਾ ਭਰਾ ਏ ਜਿਹੜਾ ਕਸਾਈਆਂ ਵਾਂਗੂ ਉਹਨੂੰ ਕੁੱਟ ਰਿਹਾ ਏ?
ਹੂੰ।
ਮਾਂ ਉਹਦੀ ਨੇ ਏਡੀ ਡਾਂਗ ਫੜੀ, ਕੋਈ ਮਾਂ ਆਪਣੀ ਧੀ ਦੇ ਡਾਂਗ ਫੜੇਗੀ, ਕੋਈ ਵੱਡਾ ਕਾਂਡ ਕਰੇਗੀ ਉਹਦੀ ਧੀ ਤਾਂ ਮਾਂ ਡਾਂਗ ਫੜੇਗੀ, ਨਹੀਂ ਤੇ ਮਾਂ ਕੁਛ ਨਹੀਂ ਆਖੇਗੀ ਬੇਟੀ ਨੂੰ ਕਦੀ ਵੀ।
ਹੂੰ ਹੂੰ ਹੂੰ।
ਤੇ ਇਹ ਕਾਰਨ ਹੈ ਮਾਂ ਵੀ ਬੇਟੇ ਨੂੰ ਪਹਿਲਾਂ ਇਹਨਾਂ ਪਾਈ ਸੀ ਵੀਡੀਓ, ਬੇਟੇ ਸਾਨੂੰ ਪਹਿਲਾਂ ਨਹੀਂ ਵੀਡੀਓ ਪਾਈ ਹੈਗੀ, ਕਿਉਂ ਅਸੀਂ ਗੁਰ 4 ਦਿਨ।
ਜੀ ਜੀ, ਅਗਲੀ ਵੀਡੀਓ ਤੇ ਆਉਣਾ ਚਾਹਾਂਗੀ ਮੈਡਮ, ਇੱਕ ਵੀਡੀਓ ਹੋਰ ਤੁਸੀਂ ਦਿਖਾਈ ਹੈ ਜਿਹਦੇ ਵਿੱਚ
ਹਾਂਜੀ। ਹਾਂਜੀ।
ਅੱਜ ਤੋਂ ਕੁਝ ਮਹੀਨੇ ਪਹਿਲਾਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਨਿਕਲ ਕੇ ਆਉਂਦੀ ਆ, ਰੀਲ ਵਾਇਰਲ ਹੁੰਦੀ ਆ। ਉਸ ਰੀਲ ਦੇਖ ਕੇ ਇਹ ਲੱਗਦਾਗਾ ਵੀ ਇੱਕ ਪੰਜਾਬ ਦੀ ਧੀ ਨਾਲ ਇੱਕ ਸੱਸ ਵੱਲੋਂ ਧੱਕਾ ਕੀਤਾ ਜਾ ਰਿਹਾ, ਉਸ ਤੇ ਜ਼ੁਲਮ ਕੀਤਾ ਜਾ ਰਿਹਾ, ਜ਼ਬਰ ਕੀਤਾ ਜਾ ਰਿਹਾ ਹੈਗਾ। ਸੋ ਰੀਲ ਵਾਇਰਲ ਹੁੰਦੀ ਆ ਕਿਉਂਕਿ ਇੱਕ ਤੁਹਾਨੂੰ ਪਤਾ ਹੀ ਆ ਵੀ ਇੱਕ ਅੱਜ ਦੇ ਟਾਈਮ ਅਰਜਨ ਢਿੱਲੋਂ ਦਾ ਗਾਣਾ ਗਾ, ਉਹ ਬੜਾ ਇਦਾਂ ਦੀਆਂ ਰੀਲਾਂ ਤੇ ਫਿੱਟ ਬੈਠਦਾ ਗਾ। ਜਦੋਂ ਉਹ ਰੀਲ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਉਸ ਕੁੜੀ ਦਾ, ਗੁਰਕੌਰ ਦਾ ਸੰਪਰਕ ਇੱਕ ਪੱਤਰਕਾਰ ਨਾਲ ਹੁੰਦਾ, ਇੱਕ ਨਿੱਜੀ ਚੈਨਲ ਨਾਲ ਹੁੰਦਾ, ਜਾਂ ਉਸ ਪੱਤਰਕਾਰ ਭੈਣ ਵੱਲੋਂ ਗੁਰਕੌਰ ਨਾਲ ਸੰਪਰਕ ਕਰਿਆ ਜਾਂਦਾ ਗਾ। ਇੰਟਰਵਿਊ ਆਉਂਦੀ ਆ, ਇੰਟਰਵਿਊ ਦੇ ਵਿੱਚ ਗੁਰ ਕੌਰ ਵੱਲੋਂ ਖੁਲਾਸੇ ਆਪਦੇ ਸਹੁਰਾ ਪਰਿਵਾਰ ਦੇ ਖਿਲਾਫ ਕੀਤੇ ਜਾਂਦੇ ਆਗੇ, ਬੜੇ ਖੁਲਾਸੇ ਹੁੰਦੇ ਆਗੇ। ਸਹੁਰਾ ਪਰਿਵਾਰ ਦੇ ਵਿੱਚ ਜੋ ਗੁਰ ਕੌਰ ਦਾ ਜਿਸ ਨੌਜਵਾਨ ਦੇ ਨਾਲ ਵਿਆਹ ਹੋਇਆ ਸੀ, ਉਸਦੇ ਮਾਮੇ ਤੇ ਵੀ ਇਲਜ਼ਾਮ ਲਾਏ ਜਾਂਦੇ ਆਗੇ। ਹੋਰ ਨਿੱਜੀ ਚੈਨਲਾਂ ਦੇ ਉੱਤੇ ਗੁਰ ਕੌਰ ਦੀਆਂ ਇੰਟਰਵਿਊਆਂ, ਪੋਡਕਾਸਟ ਨਿਕਲ ਕੇ ਆਉਂਦੀਆਂ ਨੇ। ਵੱਡੇ ਵੱਡੇ ਚੈਨਲਾਂ ਦੇ ਉੱਤੇ ਗੁਰ ਕੌਰ ਵੱਲੋਂ ਇਲਜ਼ਾਮਾਂ ਦੀ ਝੜੀ ਲਾ ਦਿੱਤੀ ਜਾਂਦੀ ਆ। ਦੂਸਰੇ ਪਾਸੇ ਜੋ ਰੀਲਾਂ ਵਾਲੇ ਡਿਜੀਟਲ ਸਮਾਜ ਸੇਵੀ ਆ, ਇੱਕ ਸਮਾਜ ਸੇਵੀਆਂ ਦੀ ਕੈਟਾਗਰੀ ਇਹੀ ਆ, ਬਸ ਉਹਨਾਂ ਨੇ ਉਹੀ ਮਸਲਿਆਂ ਦੇ ਵਿੱਚ ਆਉਣਾਗਾ ਜਿਹੜੇ ਮਸਲਿਆਂ ਦੇ ਵਿੱਚ ਕਿਸੇ ਕੁੜੀ ਦਾ ਰੌਲਾ ਆਪਦੇ ਸਹੁਰੇ ਪਰਿਵਾਰ ਨਾਲ ਜਾਂ ਆਪਦੇ ਘਰ ਵਾਲੇ ਨਾਲ ਪਿਆ ਹੁੰਦਾਗਾ, ਉਹ ਵੀ ਮਸਲੇ ਦੇ ਵਿੱਚ ਐਂਟਰੀ ਮਾਰਦੇ ਆ। ਦੂਸਰੇ ਪਾਸੇ ਉਹ ਜੋ ਰੀਲਾਂ ਦੇ ਵਿੱਚ ਵਿਦਵਾਨ ਬਣਦੇ ਹੁੰਦੇ, ਜਿਹੜੇ ਕਹਿੰਦੇ ਹੁੰਦੇ ਹੈਗੇ ਉਸਤਾਦ ਅਸੀਂ ਐਂ ਕਰ ਦਿੰਨੇ ਆ, ਉਹਨਾਂ ਵੱਲੋਂ ਸ਼ਹਿਰੋ ਸ਼ਹਿਰੀ ਅੰਦਾਜ਼ ਦੇ ਵਿੱਚ ਕੋਲੈਬੋਰੇਸ਼ਨਾਂ ਕੀਤੀਆਂ ਜਾਂਦੀਆਂ ਨੇ। ਤਾਂ ਦਿਨਾਂ ਦੇ ਵਿੱਚ ਹੀ ਬੀਬੀ ਦੇ ਫੋਲੋਅਰ ਜਿਹੜੇ ਫੇਮ ਗੇਨ ਕੀਤੇ ਜਾਂਦੇ ਆ, ਤਾਂ ਚਾਰੇ ਪਾਸੇ ਗੁਰ ਕੌਰ ਭੈਣ, ਗੁਰ ਕੌਰ ਭੈਣ ਹੁੰਦੀ ਹੈਗੀ। ਹੁਣ ਜਿਹੜਾ ਪੱਤਰਕਾਰ ਦਾ ਇਕਲਾਖੀ ਫਰਜ਼ ਆ, ਉਹ ਪੱਤਰਕਾਰ ਦਾ ਫਰਜ਼ ਇਹ ਹੁੰਦਾ ਵੀ ਦੋਨੇ ਧਿਰਾਂ ਦਾ ਪੱਖ ਲਈਏ ਆਪਾਂ, ਵੀ ਜੋ ਗਗਨਦੀਪ ਕੌਰ ਪੱਤਰਕਾਰ ਸਾਡੀ ਭੈਣ ਆ, ਉਸ ਵੱਲੋਂ ਗੁਰ ਕੌਰ ਦੇ ਪਰਿਵਾਰ ਤੋਂ ਸਹੁਰੇ ਪਰਿਵਾਰ ਦਾ ਐਡਰੈਸ ਤੇ ਨੰਬਰ ਪੁੱਛਿਆ ਜਾਂਦਾਗਾ ਵੀ ਅਸੀਂ ਇਹਨਾਂ ਦਾ ਵੀ ਪੱਖ ਜ਼ਰੂਰ ਲੈਣਾਗਾ, ਵੀ ਕਿਉਂ ਇਹਨਾਂ ਨੇ ਇਹੋ ਜਿਹਾ ਕੁਝ ਕੀਤਾ ਤੁਹਾਡੇ ਨਾਲ, ਜੇ ਤੁਹਾਡੇ ਨਾਲ ਇੰਨਾ ਜ਼ੁਲਮ ਹੀ ਕਰਨਾ ਸੀ ਤਾਂ ਮੁੰਡੇ ਨਾਲ ਵਿਆਹ ਕਿਉਂ ਕਰਵਾਇਆ, ਕਿਉਂ ਤੁਹਾਡਾ ਰਿਸ਼ਤਾ ਮਨਜ਼ੂਰ ਕੀਤਾ। ਪਹਿਲਾਂ ਤਾਂ ਨੰਬਰ ਦੇਣ ਤੋਂ, ਐਡਰੈਸ ਦੇਣ ਤੋਂ ਟਾਲ ਮਟੋਲੇ ਕਰੇ ਜਾਂਦੇ ਆ, ਪਰ ਉਸ ਤੋਂ ਬਾਅਦ ਐਡਰੈਸ ਦੇ ਦਿੱਤਾ ਜਾਂਦਾ ਹੈਗਾ। ਜਦੋਂ ਐਡਰੈਸ ਤੇ ਨੰਬਰ ਦੇ ਦਿੱਤਾ ਜਾਂਦਾ ਹੈਗਾ ਤਾਂ ਭੈਣ ਗਗਨਦੀਪ ਕੌਰ ਇਸ ਗੁਰ ਕੌਰ ਦੇ ਸਹੁਰਾ ਪਰਿਵਾਰ ਦੀ ਇੰਟਰਵਿਊ ਕਰਦੀ ਆ। ਜਦੋਂ ਸਹੁਰਾ ਪਰਿਵਾਰ ਦੀ ਇੰਟਰਵਿਊ ਆਉਂਦੀ ਆ, ਇੰਟਰਵਿਊ ਦੇ ਵਿੱਚ ਜੋ ਗੁਰ ਕੌਰ ਨੇ ਕਹਾਣੀ ਦੱਸੀ ਹੁੰਦੀ ਆ ਉਸ ਤੋਂ ਉਲਟ ਸਾਰਾ ਕੁਝ ਹੋ ਰਿਹਾ ਹੁੰਦਾ। ਸਹੁਰਾ ਪਰਿਵਾਰ ਇੱਕ ਠੋਸ ਸਬੂਤ ਗੁਰ ਕੌਰ ਦੇ ਖਿਲਾਫ ਜੋ ਪੇਸ਼ ਕਰਦਾ, ਉਹ ਸੋਸ਼ਲ ਮੀਡੀਆ ਦੇ ਉੱਪਰ ਉਹ ਇੰਟਰਵਿਊ ਦੇ ਵਿੱਚ ਚੱਲੇ ਵੀ, ਸੋ ਸਾਰੀ ਦੀ ਸਾਰੀ ਕਹਾਣੀ ਹੀ ਬਦਲ ਜਾਂਦੀ ਆ। ਹਜੇ ਇੰਟਰਵਿਊ ਕਰਕੇ ਗਗਨਦੀਪ ਕੌਰ ਆਈ ਹੋਈ ਹੁੰਦੀ ਆ ਤਾਂ ਗਗਨਦੀਪ ਕੌਰ ਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈਗਾ ਗੁਰ ਕੌਰ ਦੇ ਪਰਿਵਾਰ ਵੱਲੋਂ। ਕਿਹਾ ਜਾਂਦਾ ਹੈਗਾ ਵੀ ਜੋ ਸਹੁਰੇ ਪਰਿਵਾਰ ਦੀ ਇੰਟਰਵਿਊ ਆ ਤੁਸੀਂ ਉਹਨੂੰ ਡਿਲੀਟ ਕਰੋ, ਡਿਲੀਟ ਕਰੋ ਵੀ ਕਿਉਂਕਿ ਗੁਰ ਕੌਰ ਦਾ ਕਿਤੇ ਹੋਰ ਵੀ ਵਿਆਹ ਕਰਨਾ, ਇਹਦੇ ਫਿਊਚਰ ਦਾ ਵੀ ਸਵਾਲ ਆ। ਤਾਂ ਗਗਨਦੀਪ ਕੌਰ ਪੱਤਰਕਾਰ ਵੱਲੋਂ ਵੀ ਇਹੀ ਕਿਹਾ ਜਾਂਦਾ ਵੀ ਅਸੀਂ ਤੁਹਾਡਾ ਪੱਖ ਰੱਖਿਆ, ਉਹਨਾਂ ਦੇ ਵੀ ਪੱਖ ਰੱਖਿਆਗਾ, ਅਸੀਂ ਹੁਣ ਤੁਹਾਡੇ ਸਬੂਤ ਚਲਾਏ ਆ ਤਾਂ ਉਹਨਾਂ ਦੇ ਵੀ ਸਬੂਤ ਚਲਾਉਣੇ ਆਗੇ ਵੀ ਪਹਿਲਾਂ ਤੁਸੀਂ ਕਿਉਂ ਨਹੀਂ ਸੀ ਤੁਹਾਡੇ ਯਾਦ ਵੀ ਇਹ ਤੁਸੀਂ ਆਪਦੀ ਕੁੜੀ ਦਾ ਵਿਆਹ ਕਰਨਾ ਹੋਰ ਜਾਂ ਇਹਦੇ ਫਿਊਚਰ ਦਾ ਭਵਿੱਖ ਦਾ ਸਵਾਲ ਹੈਗਾ। ਤਾਂ ਪ੍ਰੈਸ਼ਰਾਈਜ਼ ਕਰਕੇ ਇੱਥੋਂ ਤੱਕ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਗਗਨਦੀਪ ਕੌਰ ਪੱਤਰਕਾਰ ਨੂੰ ਵੀ ਤੇਰੇ ਤੇ ਡੈਫਾਮੇਸ਼ਨ ਦਾ ਕੇਸ ਪਾ ਦਾਂਗੇ। ਗੁਰ ਕੌਰ ਉਦੋਂ ਤੱਕ ਫੋਲੋਅਰ ਡਿਜੀਟਲ ਵਾਲੇ ਜਿਹੜੇ ਆ ਉਹ ਗੇਨ ਕਰ ਚੁੱਕੀ ਹੁੰਦੀ ਆ, ਆਪਦੇ ਨਾਲ ਜੋੜ ਚੁੱਕੀ ਹੁੰਦੀ ਆ। ਤਾਂ ਜਿਹੜੀ ਪੱਤਰਕਾਰ ਭੈਣ ਗਗਨਦੀਪ ਆ ਤਾਂ ਉਹਨੂੰ ਥ੍ਰੈਟ ਆਉਣ ਲੱਗ ਜਾਂਦੇ ਆ, ਕਾਲਾਂ ਕਰਨ ਲੱਗ ਜਾਂਦੇ ਆ। ਉਹ ਇੱਕ ਸਮਾਜ ਸੇਵੀ ਥਾਣੇਦਾਰ ਉਹ ਕਾਲ ਕਰਦਾ, ਤੁਹਾਡੇ ਤੇ ਡੈਫਾਮੇਸ਼ਨ ਪੈ ਜੂ, ਹੋਰ ਗੱਲਾਂ ਕਰਦਾ। ਹੁਣ ਪਹਿਲੀ ਤਾਂ ਇਹ ਗੱਲ, ਥਾਣੇਦਾਰ ਕੌਣ ਆ, ਉਸ ਦਾ ਕੀ ਮਤਲਬ ਸੀ ਗਗਨਦੀਪ ਨੂੰ ਫੋਨ ਕਰਨ ਦਾ ਗੁਰ ਕੌਰ ਦੇ ਸੰਬੰਧੀ? ਗੁਰ ਕੌਰ ਦਾ ਪਰਿਵਾਰ ਕਰਦਾ, ਉਸ ਦਾ ਭਰਾ ਕਰਦਾ ਜਾਂ ਗੁਰ ਕੌਰ ਆਪ ਕਰਦੀ? ਤਾਂ ਉਸ ਕਾਨਫਰੰਸ ਦੇ ਵਿੱਚ ਇਹ ਬੀਬੀ ਗੁਰ ਕੌਰ ਵੀ ਹੁੰਦੀ ਆ, ਉਹ ਤੁਸੀਂ ਕਾਲ ਵੀ ਸੁਣ ਸਕਦੇ ਹੋ। ਤੇ ਵਿੱਚ ਜਿਹੜੀ ਆ ਉਸ ਕਾਲ ਦੇ ਜੋ ਸਰਲੀਨ ਕੁੜੀ ਆ ਜੋ ਵਿਦੇਸ਼ ਦੇ ਵਿੱਚ ਰਹਿੰਦੀ ਹੈਗੀ, ਉਹ ਵੀ ਹੁੰਦੀ ਆ।
ਹਾਂਜੀ ਹਾਂਜੀ, ਲਾਓ ਲਾਓ, ਕਾਲ ਰਿਕਾਰਡਿੰਗ ਲਾਓ।
ਹਾਂਜੀ, ਬੋਲੋ।
ਨਹੀਂ, ਤੁਸੀਂ ਮੈਨੂੰ ਗਿਆਨ ਵੰਡੀ ਜਾਂਦੇ, ਆਹ ਹੋ ਗਿਆ, ਉਹ ਹੋ ਗਿਆ।
ਨਹੀਂ, ਮੈਂ ਤੁਹਾਨੂੰ ਕੀ ਕਿਹਾ?
ਨਹੀਂ, ਤੁਸੀਂ ਮੈਨੂੰ ਮੈਸੇਜ ਕਰਦੇ ਫਿਰਦੇ ਹੋ Instagram ਤੇ।
ਤੇ ਤੁਸੀਂ ਵੀ ਉਹਦੇ 'ਚ ਗਾਲੀ ਗਲੋਚ ਕੀਤਾ।
ਹਾਂਜੀ, ਗਾਲੀ ਗਲੋਚ ਫਿਰ ਤੁਸੀਂ ਬੋਲਦੇ ਦੇਖੋ ਨਾ ਕੀ ਕਰਦੇ ਪਏ ਹੋ, ਕੀ ਮੈਸੇਜ ਕਰਦੇ ਪਏ ਹੋ।
ਮੈਂ ਤੁਹਾਨੂੰ ਗਾਲ ਕੱਢੀ?
ਤੁਹਾਡਾ ਲੈਵਲ ਕੀ ਹੈ? ਤੁਸੀਂ ਕਹਿੰਦੇ ਮੇਰਾ ਲੈਵਲ ਨਹੀਂ ਹੈ ਗੱਲ ਕਰਨ ਦਾ, ਤੁਹਾਡਾ ਆਪਣਾ ਲੈਵਲ ਕੀ ਹੈ?
ਹਾਂ, ਤੇ ਇੱਕ ਮਿੰਟ ਲਿਸਨ ਬਈ, ਪੇਜੋ ਪੇਜੀ ਹੋਣਾ ਨਾ, ਪੇਜੋ ਪੇਜੀ ਹੋਣਾ, ਪੇਜ ਤੇ ਪਾਉਣੀ ਆ, ਆਹ ਪਾਉਣੀ ਆ, ਨਹੀਂ ਪਾਉਣੀ, ਠੀਕ ਹੈ, ਉਹ ਬਾਅਦ ਦੀ ਗੱਲ ਆ।
ਪੰਜ ਦੋ ਤੁਹਾਡਾ ਆਪਣਾ ਲੈਵਲ ਕੀ ਹੈ? 100 100, 150 150 ਚ।
ਤੁਹਾਡੇ ਤੇ ਨਹੀਂ, ਤੁਹਾਡੇ ਤੇ ਕੋਈ ਡੈਫਾਮੇਸ਼ਨ ਲਾਗੂ ਨਹੀਂ ਹੁੰਦੀ।
ਨਹੀਂ, ਤੁਸੀਂ 150 ਰੁਪਏ 150 ਰੁਪਏ ਲੈ ਕੇ ਤੁਸੀਂ ਬੰਦਿਆਂ ਦੀ ਇੰਟਰਵਿਊ ਕਰਤੀ।
ਤੁਹਾਡੇ ਤੇ ਦੇਸ਼ ਦਾ ਕਾਨੂੰਨ ਅਲੱਗ ਆ। ਜੇ ਤੁਸੀਂ ਪੇਜ ਚਲਾਉਂਦੇ ਹੋ, ਤੁਹਾਡੇ ਤੇ ਦੇਸ਼ ਦਾ ਕਾਨੂੰਨ ਅਲੱਗ ਆ, ਤੁਹਾਡੇ ਤੇ ਡੈਫਾਮੇਸ਼ਨ ਨਹੀਂ ਹੁੰਦੀ। ਤੁਸੀਂ ਕਿਸੇ ਦੀ ਧੀ ਦੀ, ਕਿਸੇ ਦੀ ਮਾਂ ਦੀ ਫੋਟੋ ਲਾਉਂਦੇ ਹੋ।
ਨਹੀਂ, ਤੁਸੀਂ ਡੈਫਾਮੇਸ਼ਨ ਨੂੰ ਤੁਸੀਂ ਵਕੀਲ ਲੱਗੇ ਆ?
ਇੱਕ ਸੈਕਿੰਡ, ਇਹਦਾ ਗੱਲ ਦਾ ਜਵਾਬ ਮੈਂ ਦਿੰਦੀ ਹਾਂ ਮੈਡਮ।
ਨਹੀਂ ਤੇ ਤੁਸੀਂ ਵੀ ਨਹੀਂ ਲੱਗੇ।
ਤੁਸੀਂ ਉਹਨਾਂ ਨੇ ਆਣ ਕੇ ਮੇਰੇ ਤੋਂ ਪੈਸੇ ਮੰਗੇ, ਤੁਸੀਂ ਮੇਰੇ ਤੋਂ ਪੈਸੇ ਮੰਗੇ ਆਣ ਕੇ ਕਿ ਗੁਰ ਤੇਰਾ ਅਸੀਂ ਜੇ ਹੱਕ 'ਚ ਖੜਦੇ ਹਾਂ ਤਾਂ ਸਾਨੂੰ ਪੈਸੇ ਦੇ।
ਉਹ ਅੱਛਾ ਜੀ, ਮੈਡਮ ਜੀ ਵੀ ਵਿੱਚ ਨੇ, ਓਕੇ ਓਕੇ। ਹਾਏ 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 ਹਾਏ, ਤੂੰ ਵਾਕਈ ਬੜੀ ਡਰਾਮੇਬਾਜ਼ ਆ।
ਤੁਸੀਂ ਉਹਨਾਂ ਵਾਸਤੇ ਪੈਸਿਆਂ ਲਈ ਵਿਕ ਗਏ, ਤੁਸੀਂ ਪੈਸਿਆਂ ਲਈ ਵਿਕ ਗਏ, ਤੁਸੀਂ ਪੈਸਿਆਂ ਲਈ ਵਿਕ ਗਏ।
ਤੂੰ ਪ੍ਰੂਫ ਕਰ ਕਿ ਮੈਂ ਤੇਰੇ ਤੋਂ ਪੈਸੇ ਮੰਗੇ ਆ।
ਮੈਮ, ਹੁਣ ਤੁਸੀਂ ਕੇਸ ਤੁਸੀਂ ਮੇਰਾ ਲੜਨਗੇ ਕੋਰਟ ਦੇ ਵਿੱਚ, ਉਹ ਨਹੀਂ ਲੜਨਗੇ।
ਨਹੀਂ, ਤੁਸੀਂ ਪ੍ਰੂਫ ਕਰੋ ਨਾ, ਤੁਸੀਂ ਪ੍ਰੂਫ ਕਰੋ ਕਿ ਮੈਂ ਤੁਹਾਡੇ ਤੋਂ ਪੈਸੇ ਮੰਗੇ ਆ।
ਤੁਸੀਂ ਕੋਰਟ ਦਾ ਮੈਂ ਪ੍ਰੂਫ ਕਰ ਦੂੰਗੀ, ਤੁਸੀਂ ਪ੍ਰੂਫ ਕਰੋ ਕਿ ਕੁੜੀ ਗਲਤ ਆ, ਤੁਸੀਂ ਪ੍ਰੂਫ ਕਰ ਦਿਓ ਕੁੜੀ ਗਲਤ ਆ।
ਨਹੀਂ ਨਹੀਂ, ਤੁਸੀਂ ਮੈਨੂੰ ਪ੍ਰੂਫ ਕਰੋ। ਤੁਸੀਂ ਇਹ ਪ੍ਰੂਫ ਕਰੋ ਕਿ ਮੈਂ ਤੁਹਾਡੇ ਤੋਂ ਪੈਸੇ ਮੰਗੇ ਆ।
ਤੁਸੀਂ ਬੋਲ ਦਿਓ, ਤੁਸੀਂ ਉਹਨਾਂ
ਲਿਸਨ
ਮੈਡਮ, ਮੇਰੀ ਗੱਲ ਸੁਣੋ, ਇੱਕ ਮਿੰਟ,
ਨੇ ਪੈਸੇ ਖਾਧੇ,
ਮੈਡਮ, ਆਪ ਪ੍ਰੂਫ
ਇੱਕ ਮਿੰਟ
ਮੈਂ ਪ੍ਰੂਫ ਕਰਾਂ।
ਕਰੋ ਕਿ ਮੈਂ
ਗੁਰਕੌਰ ਜੀ, ਇੱਕ
ਤੁਸੀਂ
ਤੁਹਾਡੇ ਤੋਂ ਪੈਸੇ ਮੰਗੇ ਆ।
ਮਿੰਟ ਰੁਕ ਜਾਓ,
ਮੇਰੀ ਸੱਸ
ਕਿਸ ਗੱਲ ਦੇ
ਇੱਕ ਮਿੰਟ, ਇੱਕ ਮਿੰਟ,
ਤੋਂ ਕਿੰਨੇ
ਪੈਸੇ,
ਇੱਕ ਮਿੰਟ।
ਪੈਸੇ ਲੈ ਕੇ ਵਿਕਿਆ ਹੋਇਆ ਤੁਹਾਡਾ ਚੈਨਲ?
ਕਿਸ ਗੱਲ ਦੇ ਪੈਸੇ ਮੰਗੇ ਮੈਂ ਤੁਹਾਡੇ ਤੋਂ?
ਪਹਿਲਾਂ ਤੁਸੀਂ ਮੇਰੇ ਤੋਂ ਫੇਮ ਖਾਧਾ।
ਗੁਰਕੌਰ,
ਇੱਕ ਸੈਕਿੰਡ, ਇੱਕ ਸੈਕਿੰਡ ਸੈਮ, ਇੱਕ ਸੈਕਿੰਡ।
ਡਰਾਮੇ ਕਰਦੀ ਆ।
ਪਹਿਲਾਂ ਤੁਸੀਂ ਮੇਰੀ ਸੱਸ ਤੋਂ ਪੈਸੇ ਲੈ ਕੇ ਖਾਧੇ ਹਨਾ, ਪਹਿਲਾਂ ਫੇਮ ਖਾਧਾ ਤੁਸੀਂ ਮੇਰੇ ਤੋਂ, ਤੁਸੀਂ ਮੇਰੇ ਤੋਂ ਫੇਮ ਲੈ ਕੇ ਖਾਧਾ, ਮਿਰਚ ਮਸਾਲਾ ਮੀਡੀਆ ਤੁਹਾਨੂੰ, ਫਿਰ ਤੁਸੀਂ ਮੇਰੀ ਸੱਸ ਕੋਲ ਚਲੇ ਗਏ।
ਓ ਵਾਓ, ਇਹ ਵੀ ਪ੍ਰੂਫ ਕਰ ਦਿਓ, ਇਹ ਵੀ ਪ੍ਰੂਫ ਕਰ ਦਿਓ। ਫੇਮ ਲੈ ਕੇ ਖਾਧਾ। ਉਹ ਹੈਲੋ ਭੈਣੇ, ਐਡੀ ਕਿੱਡੀ ਕੁ ਤੂੰ, ਐਡੀ ਕਿੱਡੀ ਕੁ ਤੂੰ ਸਿੱਧੂ ਮੂਸੇ ਵਾਲਾ ਸੀਗੀ, ਤੇਰੇ ਤੋਂ ਫੇਮ ਲਿਆ ਸੀ।
ਮੈਂ ਇਹ ਹੈ ਨਹੀਂ ਸੀ, ਜਦ ਤੁਹਾਨੂੰ ਪਤਾ ਸੀਗਾ ਕਿ ਕੁੜੀ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਤੁਸੀਂ ਫਟਾਫਟ ਪੇਜ ਚਲਾ ਲਏ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਤੇਰੇ ਨਾਲ ਬਹਿਸ ਨਹੀਂ ਕਰਨੀ।
ਪੈਸੇ ਤੁਸੀਂ ਮੇਰੇ ਤੋਂ ਲੈ ਕੇ, ਤੁਸੀਂ ਪੈਸਿਆਂ ਦੀ ਗੱਲ ਕਰਨੀ, ਤੁਸੀਂ ਮੇਰੇ ਕੋਲ ਆ ਗਏ।
ਹੈਲੋ, ਮੈਂ ਤੇਰੇ ਨਾਲ ਬਹਿਸ ਨਹੀਂ ਕਰਨੀ। ਤੂੰ ਰਿਕਾਰਡਿੰਗ ਕਰ ਕਰਕੇ ਨਾ ਪੇਜਾਂ ਤੇ ਪਾਉਣ ਵਾਲੀ ਐ।
ਮੈਂ ਵੀ ਰਿਕਾਰਡਿੰਗ ਲਾਈ ਹੋਈ ਹੈ ਮੈਡਮ ਤੁਹਾਡੀ, ਤਿੰਨ ਚਾਰ ਰਿਕਾਰਡਿੰਗ ਆਣ ਕੇ।
ਤੂੰ ਫੇਮ ਵਾਸਤੇ, ਜਸਟ ਫੇਮ ਵਾਸਤੇ ਇਹ ਸਭ ਕੀਤਾ।
ਤੁਸੀਂ ਕੋਰਟ ਦਾ ਕੇਸ ਤੁਸੀਂ ਲੜੋ ਮੈਡਮ, ਮੇਰੀ ਸੱਸ ਸਹੁਰਾ ਨਹੀਂ ਲੜਨਗੇ।
ਹੁਣ ਮੈਂ ਕਹਿੰਦੀ ਆ ਫਿਰ ਤੂੰ ਪੇਡ ਪ੍ਰਮੋਸ਼ਨ, ਲਿਸਨ, ਤੁਸੀਂ ਪੇਡ ਪ੍ਰਮੋਸ਼ਨ ਅਵੇਲੇਬਲ ਕਿਉਂ ਲਿਖਿਆ ਆਪਦੇ ਅਕਾਊਂਟ ਤੇ?
ਹੁਣ ਤੁਸੀਂ ਕਰੋ, ਹੁਣ ਤੁਸੀਂ ਕਰੋ, ਹੁਣ ਤੁਸੀਂ ਕਰੋ, ਹੁਣ ਤੁਸੀਂ ਲੜੋ ਮੈਡਮ ਮੇਰਾ ਕੋਰਟ ਦਾ ਕੇਸ, ਹੁਣ ਤੁਸੀਂ ਲੜੋ ਮੇਰਾ ਕੋਰਟ ਦਾ ਕੇਸ।
ਫਿਰ ਤੁਸੀਂ ਡਿਲੀਟ ਕਰਤਾ। ਮੈਂ ਕਿਉਂ ਲੜਾਂ ਤੇਰੇ ਕੋਰਟ ਦਾ ਕੇਸ?
ਤੁਸੀਂ ਮੈਂ ਉਹਨਾਂ ਤੋਂ ਹਟਾ ਕੇ ਮੈਂ ਕੋਰਟ ਦਾ ਕੇਸ ਤੁਹਾਡੇ ਤੇ ਥੋਪ ਰਹੀ ਹਾਂ ਕਿ ਇਹ ਮੈਡਮ ਗਲਤ ਬੋਲਦੀ ਆ ਮੈਨੂੰ, ਕਿਉਂਕਿ ਤੁਹਾਡੇ ਤੇ ਅਲੱਗ ਕਾਨੂੰਨ ਹੁੰਦਾ।
ਹਾਂ, ਤੇ ਮੈਂ ਆ ਥਾਣੇਦਾਰ ਤੇ ਪਾਉਣੀ ਆ, ਆ ਮੈਂ ਪਾਉਣੀ ਆ ਜਰਸ਼ ਤੋਂ।
ਤੁਸੀਂ ਪਹਿਲਾਂ ਆ ਕੇ ਪੈਸਿਆਂ ਦੀ ਮੰਗ ਸਾਡੇ ਕੋਲ।
ਤੂੰ ਨਹੀਂ ਬੋਲ ਰਹੀ ਨਾ, ਮੈਂ ਕਰਾਂ, ਠੀਕ ਹੈ।
ਤੁਹਾਡਾ ਲੈਵਲ ਪਤਾ 150 ਰੁਪਏ ਚ ਪ੍ਰਮੋਸ਼ਨਾਂ ਕਰਨ ਵਾਲਿਆਂ ਦਾ ਲੈਵਲ ਮੈਨੂੰ ਪਤਾ ਕਿੱਡਾ ਕੁ ਆ।
ਪਰ ਹੁਣ ਤੱਕ ਮੈਂ ਸੱਚ ਦੇ ਆਧਾਰ ਤੇ ਗੱਲ ਕਰਦੀ ਸੀ ਤੇ ਕਰਦੀ ਰਹੂੰਗੀ, ਤੇ ਮੈਨੂੰ ਕੋਈ ਰੋਕ ਨਹੀਂ ਸਕਦਾ।
ਉਹ ਮੈਡਮ, ਤੁਸੀਂ ਕਰੋ, ਤੁਸੀਂ ਨਹੀਂ ਨਹੀਂ, ਤੁਸੀਂ ਲੱਖ ਵਾਰੀ ਕਰੋ, ਸੱਚ ਦੇ ਆਧਾਰ ਤੇ ਕਰੋ, ਝੂਠ ਦੇ ਆਧਾਰ ਤੇ ਕਰੋ।
ਡੈਫਾਮੇਸ਼ਨ ਦੇ ਡਰਾਮੇ ਜੇ ਨਾ ਕਰਿਆ ਕਰੋ। ਤੇਰੇ ਤੇ ਨਹੀਂ ਵੀਰੇ ਲਾਗੂ ਹੁੰਦਾ ਡੈਫਾਮੇਸ਼ਨ, ਤੇਰੇ ਤੇ ਨਹੀਂ ਲਾਗੂ ਹੁੰਦਾ। ਤੂੰ ਇੱਕ ਕੁੜੀ ਦੀ ਗੱਲ ਸੁਣੀ ਕਿਉਂਕਿ ਉਹ ਕੁੜੀ ਆ, ਜਸਟ ਇਸੇ ਕਰਕੇ ਵੀ ਉਹ ਕੁੜੀ ਆ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਨੂੰ ਮੇਰੀ ਨਾ ਗੱਲ ਸੁਣੋ, ਮੈਂ ਤੈਨੂੰ ਤੂੰ ਤੂੰ ਕਰਕੇ ਨਹੀਂ ਬੋਲਦਾ ਪਿਆ ਜ਼ਿਆਦਾ, ਮੈਨੂੰ ਤੂੰ ਤੂੰ ਕਰਕੇ ਨਾ ਬੋਲ,
ਤੇ ਇਹ ਕਿੱਦਾਂ ਮੈਨੂੰ ਉੱਚੀ ਬੋਲ ਕੇ ਕਹਿੰਦੀ ਆ ਵੀ ਮੈਥੋਂ ਪੈਸੇ ਮੰਗੇ? ਸਾਬਿਤ ਕਰੇ। ਜੇ ਇਹਨੇ ਇਹ ਗੱਲ ਸਾਬਿਤ ਨਾ ਕੀਤੀ, ਸਹੁੰ ਰੱਬ ਦੀ, ਸਹੁੰ ਰੱਬ ਦੀ, ਫਿਰ ਮੈਂ ਇਹਦਾ ਜਲੂਸ ਚੰਗੀ ਤਰ੍ਹਾਂ ਕਢਵਾਉਂਗੀ।
ਠੀਕ ਹੈ ਨਾ? ਤੁਸੀਂ ਮੰਗੇ ਹੋਊਗੇ ਤਾਂ ਅਗਲੇ ਬੰਦੇ ਕਹਿੰਦੇ ਆ, ਮੈਨੂੰ ਕੀ ਪਤਾ ਮੇਰੇ ਮੂਹਰੇ ਮੰਗੇ ਆ।
ਹੱਦ ਹੋ ਗਈ, ਹੱਦ ਹੋ ਗਈ।
ਤੁਸੀਂ ਜਲੂਸ ਧਮਕੀਆਂ ਜੇ ਆ ਨਾ ਤਾਂ ਜਲੂਸ ਕਢਾਓਗੇ।
ਇਹਨੇ ਮੈਨੂੰ ਇੰਟਰਵਿਊ ਲਈ ਪੁੱਛਿਆ, ਮੈਂ ਇਹਨੂੰ ਪੁੱਛਿਆ ਵੀ ਇੰਟਰਵਿਊ ਕਰਨੀ ਆ ਭਾਈ, ਇਹਨੇ ਆਪ ਐਗਰੀ ਹੋਈ ਆ ਵੀ ਹਾਂ ਕਰਨੀ ਆ, ਮੈਂ ਦੱਸਣੀ ਆ ਕੀ ਗੱਲ ਹੈ। ਇਹ ਆਪ ਸਟੋਰੀਆਂ ਪਾਉਂਦੀ ਸੀ ਵੀ ਮੈਂ ਪੋਡਕਾਸਟ ਕਰਨੇ ਆ, ਅਸੀਂ ਪੱਖ ਲੈ ਕੇ ਆਏ ਆ, ਅਸੀਂ ਦੂਜਾ ਪੱਖ ਕਿਉਂ ਨਾ ਲਈਏ?
ਨਹੀਂ, ਤੁਸੀਂ ਪੱਖ ਲਓ, ਤੁਸੀਂ ਜਿਹੜਾ ਮਰਜ਼ੀ ਪੱਖ ਲਵੋ, ਤੁਹਾਡਾ ਆਪਣਾ ਕੰਮ ਆ, ਠੀਕ ਆ?
ਇਹਨੇ ਮੈਨੂੰ ਮਨਾ ਕੀਤਾ ਵੀ ਦੂਜਾ ਪੱਖ ਨਹੀਂ ਲੈਣਾ, ਪਰ ਅਸੀਂ ਲਿਆ। ਉਸ ਤੋਂ ਬਾਅਦ ਦੇ ਵਿੱਚ ਉਹਦਾ ਪੜਚੋਲ ਕਰਨਾ ਹਰੇਕ ਬੰਦੇ ਦਾ ਐਜ਼ ਅ ਪਬਲਿਕ ਅਧਿਕਾਰ ਹੈ। ਤੁਸੀਂ ਵੀ ਪੜਚੋਲ ਕਰਕੇ ਇੱਕ ਸਾਈਡ ਲੈਤੀ, ਮੈਂ ਤੁਹਾਨੂੰ ਮਨਾ ਨਹੀਂ ਕਰਦੀ ਵੀ ਤੁਸੀਂ ਕਿਉਂ ਲੈਤੀ, ਤੇ ਮੈਂ ਲੈ ਲਈ ਤਾਂ ਮਾੜੀ ਹੋ ਗਈ ਮੈਂ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਨਹੀਂ ਨਹੀਂ, ਤੁਸੀਂ ਮੈਨੂੰ ਨਹੀਂ ਪਤਾ ਤੁਹਾਡਾ ਇਹਦੇ ਨਾਲ ਕੀ ਮੈਟਰ ਆ ਕੀ ਨਹੀਂ।
ਹਾਈ ਪਿੱਚ 'ਚ ਗੱਲ ਕਰਨੀ ਸਾਰਿਆਂ ਨੂੰ ਆਉਂਦੀ ਹੈ, ਸਾਰਿਆਂ ਨੂੰ ਆਉਂਦੀ ਹੈ।
ਮੇਰਾ ਤੁਸੀਂ ਜਿਹੜਾ
ਉੱਚੀ ਬੋਲਣਾ ਮੈਨੂੰ ਵੀ ਆਉਂਦਾ, ਪਰ ਮੈਂ ਬੋਲੀ ਨਹੀਂ ਕਦੇ।
ਨਹੀਂ ਨਹੀਂ, ਤੁਸੀਂ ਆਹ ਚੀਜ਼ਾਂ ਨਾ ਬੋਲੋ ਕਿ ਮੈਂ ਤੁਸੀਂ ਮੈਨੂੰ ਨਾ ਗਿਆਨ ਵੰਡੋ ਆ ਕੇ।
ਹਾਂ, ਹੱਦ ਹੋਈ ਪਈ ਆ। ਤੂੰ ਇਹਨੂੰ ਵੀ ਮੈਨੂੰ ਪੁੱਛੇ ਬਿਨਾਂ ਇਹਨੂੰ ਕਾਨਫਰੰਸ ਕਿਵੇਂ ਲਿਆ?
ਮੈਂ ਤਾਂ ਆਪਣੀ ਗੱਲ ਲਈ ਤੁਹਾਨੂੰ ਫੋਨ ਕੀਤਾ, ਮੈਨੂੰ ਨਾ ਗਿਆਨ ਵੰਡੋ।
ਗਿਆਨ ਨਾ ਵੰਡੋ, ਤੈਨੂੰ ਕੌਣ ਗਿਆਨ ਦਿੰਦਾ ਵੀਰੇ? ਤੁਹਾਨੂੰ ਤੁਹਾਡੀਆਂ ਮਤੀਆਂ ਪਹਿਲਾਂ ਹੀ ਮਾਰੀਆਂ ਹੋਈਆਂ, ਤੁਹਾਨੂੰ ਕਿਸੇ ਨੇ ਗਿਆਨ ਕੀ ਦੇਣਾ?
ਹਾਂ, ਤੁਹਾਡੀ ਤੇਰੀ ਆਪ ਦੀ ਅਕਲ ਗਿੱਟਿਆਂ 'ਚ ਵੜੀ ਹੋਈ ਆ ਜੇ ਤੂੰ ਏਦਾਂ ਦੀ ਵਰਡਿੰਗ ਬੋਲਦੀ ਆ।
ਤੁਹਾਡੀ ਆਪ ਦੀ ਅਕਲ ਮਾਰੀ ਹੋਈ ਹੈ, ਤੁਹਾਨੂੰ ਕੌਣ ਗਿਆਨ ਦੇ ਸਕਦਾ? ਦੇ ਸਕਦਾ ਕੋਈ ਬੁੱਧੂ ਮੂਰਖ ਨਾਲ ਕੋਈ ਉਲਝ ਸਕਦਾ? ਗੁਰਬਾਣੀ ਕਹਿੰਦੀ ਆ ਵੀ ਮੂਰਖ ਨਾਲ ਨਾ ਲੁਝੀਐ।
ਭਰਾਵਾ, ਤੂੰ ਵੀ ਬੁੱਧੂ ਮੂਰਖੀ ਆ ਫਿਰ, 150-150 ਰੁਪਏ 'ਚ ਪ੍ਰਮੋਸ਼ਨਾਂ ਕਰੀ ਜਾਂਦੀ ਲੋਕਾਂ ਦੀਆਂ ਝੂਠੀਆਂ।
ਲੈ 150 ਚ, ਉਹ ਹਲੋ ਤੂੰ 500 ਚ ਕੀਤੀ ਹੋਣੀ ਆ, ਠੀਕ ਹੈ। ਮੈਂ ਜਮਾਂ ਪੰਜੀ ਨਹੀਂ ਲਈ।
ਠੀਕ ਹੈ ਨਾ?
ਕੋਈ ਇੱਕ ਬੰਦਾ ਮੈਨੂੰ ਸਾਬਿਤ ਕਰ ਦੇ ਕਿ ਮੈਂ ਕਿਸ ਤੋਂ
100-100 ਰੁਪਏ ਮੰਗਦੀ ਫਿਰਦੀ ਲੋਕਾਂ ਕੋਲੋਂ, ਲੋਕਾਂ ਕੋਲ ਜਾ ਕੇ ਪੈਸੇ ਮੰਗਦੀ ਫਿਰਦੀ
ਆ, ਤੂੰ ਸਾਬਿਤ ਕਰਨਾ ਮੈਂ 100 ਰੁਪਇਆ ਮੰਗਿਆ ਕਿਸ ਤੋਂ। 100-100 ਰੁਪਇਆ ਮੰਗਦੀ ਫਿਰਦੀ ਆ ਲੋਕਾਂ ਤੋਂ।
ਠੀਕ ਹੈ?
ਇਹ ਐਡੇ ਐਡੇ ਡਿਫਾਲਟਰ ਨਹੀਂ ਹੈਗੇ।
ਲੋਕਾਂ ਦੇ ਨਾਂ ਤੇ ਪਤਾ ਨਹੀਂ ਕਿਹੜੀ ਐਡੀ ਤੂੰ ਵੱਡੀ ਲਿਖਾ ਰਿਹਾ ਐਡੀ।
ਹੈਲੋ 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 ਹੈਲੋ, ਸਿਰਫ ਨਾਮ ਦੇ ਥਾਣੇਦਾਰ ਹੋਣ ਨਾਲ ਤੂੰ ਡੀਸੀ ਨਹੀਂ ਲੱਗ ਗਿਆ, ਠੀਕ ਹੈ?
ਉਹ ਭਰਾਵਾ, ਮੈਨੂੰ ਨਾ ਚੀਜ਼ਾਂ ਕਹਿ, ਠੀਕ ਆ?
ਤੇ ਨਾਲੇ ਆ ਤੇਰੀ ਮੈਡਮ, ਅਮੀਰ ਬੰਦਾ ਕਿਰਦਾਰ ਤੋਂ ਹੁੰਦਾ, 18 ਨਾਲ ਨਹੀਂ ਹੁੰਦਾ।
ਉਹ ਭਰਾ।
ਉਸ ਤੋਂ ਬਾਅਦ ਇਹਨਾਂ ਵੱਲੋਂ ਜਦੋਂ ਦਬਾਅ ਪਾਇਆ ਜਾਂਦਾਗਾ, ਇੱਕ ਪਾਸੇ ਇਹ ਡਿਜੀਟਲ ਜੋ ਗੈਂਗ ਆ ਪੂਰੇ ਦਾ ਪੂਰਾ ਇਹਨਾਂ ਵੱਲੋਂ ਤੇ ਦੂਜੇ ਪਾਸੇ ਗੁਰ ਕੌਰ ਦੇ ਪਰਿਵਾਰ ਵੱਲੋਂ, ਤਾਂ ਚੈਨਲ ਵਾਲਿਆਂ ਨੂੰ ਉਹ ਇੰਟਰਵਿਊ ਹਟਾਉਣੀ ਪੈਂਦੀ ਹੈ, ਕਿਉਂਕਿ ਜੋ ਚੈਨਲ ਸੀ ਉਹ ਚੈਨਲ ਦੇ ਉੱਤੇ ਸਿਰਫ ਗਗਨਦੀਪ ਕੰਮ ਕਰਦੀ ਹੈ, ਉਸ ਚੈਨਲ ਦਾ ਮਾਲਕ ਕੋਈ ਹੋਰ ਆ, ਤਾਂ ਉਹ ਇੰਟਰਵਿਊ ਪ੍ਰਾਈਵੇਟ ਕਰ ਦਿੰਦੇ ਆ। ਪਰ ਇੱਕ ਹੋਰ ਦੂਸਰੇ ਪਾਸੇ ਇੱਕ ਨਿੱਜੀ ਚੈਨਲ ਤੇ ਗਗਨਦੀਪ ਕੌਰ ਇੰਟਰਵਿਊ ਦਿੰਦੀ ਹੈਗੀ। ਉਹ ਇੰਟਰਵਿਊ ਦੇ ਵਿੱਚ ਕਾਫੀ ਖੁਲਾਸੇ ਕਰਦੀ ਆ ਵੀ ਜਿਹੜੀਆਂ ਕੁੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਮੁੰਡਿਆਂ ਤੇ ਇਲਜ਼ਾਮ ਲਾਉਂਦੀਆਂ ਨੇ, ਕੁੜੀਆਂ ਦੇ ਐਂ ਗੈਂਗ ਬਣੇ ਪਏ ਆ, ਭੂਰੇ ਵਾਲਾਂ ਵਾਲੀਆਂ, ਕੁਝ ਹੋਰ ਵੀ ਗੱਲਾਂ ਕਰੀਆਂ ਜਾਂਦੀਆਂ ਨੇ ਵੀ ਮੁੰਡਿਆਂ ਨੂੰ ਇੱਕੇ ਦਮ ਸਰਟੀਫਿਕੇਟ ਨਾ ਦਿਆ ਕਰੋ, ਪੂਰੇ ਦੇ ਪੂਰੇ ਮੁੰਡੇ ਵੀ ਗਲਤ ਨਹੀਂ ਹੁੰਦੇ ਤੇ ਘੱਟ ਕੁੜੀਆਂ ਵੀ ਨਹੀਂ। ਉਸ ਟਾਈਮ ਤੱਕ ਗਗਨਦੀਪ ਨੂੰ ਸਾਰੀ ਪਿਕਚਰ ਕਲੀਅਰ ਹੋ ਜਾਂਦੀ ਆ ਵੀ ਜਿਹੜਾ ਘਰ ਵਸ ਸਕਦਾ ਸੀ ਜੇ ਗੁਰ ਕੌਰ ਵੀ ਵਸਾਉਣਾ ਚਾਹੁੰਦੀ। ਤਾਂ ਗਗਨਦੀਪ ਵੱਲੋਂ ਪਹਿਲਾਂ ਇਹ ਵੀ ਕਿਹਾ ਗਿਆ ਸੀਗਾ, ਜਦੋਂ ਇੰਟਰਵਿਊ ਕਟਾਉਣ ਲਈ ਫੋਨ ਆਉਂਦੇ ਸੀਗੇ ਉਹ ਗੁਰ ਕੌਰ ਦੇ ਪਰਿਵਾਰ ਦੇ ਵੀ ਤੁਸੀਂ ਸਹੁਰੇ ਪਰਿਵਾਰ ਦੀ ਇੰਟਰਵਿਊ ਕੱਟੋ, ਤਾਂ ਗਗਨਦੀਪ ਨੇ ਵੀ ਕਿਹਾ ਸੀ ਵੀ ਤੁਸੀਂ ਸਹੁਰੇ ਪਰਿਵਾਰ ਨਾਲ ਬੈਠ ਕੇ ਸਮਝੌਤਾ ਕਰ ਲਓ, ਜੋ ਤੁਹਾਡੇ ਪੈਸੇ ਲੱਗੇ ਆ ਜੇ ਉਹ ਤੁਹਾਨੂੰ ਦਿੰਦੇ ਆ ਲੈ ਲਓ, ਤਾਂ ਅਸੀਂ ਦੋਨੇ ਪੱਖ ਹੀ ਡਿਲੀਟ ਕਰ ਦਿਆਂਗੇ। ਇੰਨੇ ਟਾਈਮ ਤੱਕ ਜੇ ਤੁਹਾਡਾ ਹੁੰਦਾ ਸਮਝੌਤਾ ਕਰ ਲਓ, ਤੁਹਾਡਾ ਨਿਬੜਦਾ, ਸਾਨੂੰ ਹੋਰ ਕੀ ਆ। ਤਾਂ ਗੁਰ ਕੌਰ ਵੱਲੋਂ ਉਦੋਂ ਕਿਹਾ ਜਾਂਦਾ ਹੈਗਾ ਵੀ ਨਾ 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 ਨਾ, ਮੈਂ ਨਹੀਂ, ਮੈਂ 40 ਕੁੜੀਆਂ ਦਾ ਵੀ ਜਸਟਿਸ ਲੈਣਾ, ਮੈਂ ਆਪ ਦਾ ਜਸਟਿਸ ਵੀ ਲੈਣਾ, ਮੈਨੂੰ ਪੈਸੇ ਨਹੀਂ ਚਾਹੀਦੇ। ਉਹ ਟਾਈਮ ਦੇ ਵਿੱਚ ਗੁਰ ਕੌਰ ਪੂਰੇ ਦੀ ਪੂਰੀ ਗੇਮ ਸਮਝ ਚੁੱਕੀ ਸੀ ਵੀ ਗੇਮ, ਫੇਮ, ਫੋਲੋਅਰ, ਸਮਾਜ ਸੇਵੀ ਕੀ ਹੁੰਦਾਗਾ, ਕਿਵੇਂ ਸਭ ਕੁਝ ਗੇਨ ਹੁੰਦਾਗਾ। ਤਾਂ ਚਲੋ ਇਹ ਸਭ ਕੁਝ ਚੱਲਦਾ ਰਹਿੰਦਾਗਾ। ਹੁਣ ਜਦੋਂ ਗਗਨਦੀਪ ਕੌਰ ਇੱਕ ਵੱਖਰੇ ਚੈਨਲ ਤੇ ਆਪਣੀ ਇੰਟਰਵਿਊ ਦਿੰਦੀ ਆ, ਉਸ ਇੰਟਰਵਿਊ ਦੇ ਵਿੱਚ ਪੂਰੀਆਂ ਪਿਕਚਰਾਂ ਕਲੀਅਰ ਕਰਦੀ ਆ, ਤਾਂ ਗੁਰ ਕੌਰ ਵੱਲੋਂ ਆਪ ਦੇ ਅਮਰੀਕਾ ਦੇ ਵਿੱਚ ਇੱਕ ਦੋਸਤ ਆ ਜੋ, ਉਸ ਵੱਲੋਂ ਗਗਨਦੀਪ ਕੌਰ ਨੂੰ ਧਮਕੀ ਦਵਾਈ ਜਾਂਦੀ ਆ, ਥ੍ਰੈਟ ਦਵਾਈ ਜਾਂਦੀ ਆ ਵੀ ਇਸ ਦੀਆਂ ਲੱਤਾਂ ਤੜਵਾ ਦਿਓ, ਇਸ ਦੇ ਗੋਲੀ ਮਰਵਾ ਦਿਓ, ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਆ ਉਸ ਨੂੰ ਵੀ ਇਹ ਐਦਾਂ ਕੀ ਐਦਾਂ ਕੀ, ਬਹੁਤ ਕੁਝ ਬੋਲਿਆ ਜਾਂਦਾ ਹੈਗਾ।
ਉਹਨੂੰ ਬੋਲੋ ਕਿ ਤੂੰ ਤਾਂ ਭਾਈ ਜਲੂਸ ਤੇਰਾ ਜ਼ਿਆਦਾ ਕਰ ਦੇਣਾ ਸੀ।
ਵੀ ਤੁਸੀਂ ਇੰਨਾ ਕਾਹਦਾ ਫੇਮ, ਮੇਰੇ ਪਿੱਛੇ ਫੇਮ ਪਾ ਰੱਖਿਆ, ਨੰਬਰ ਡਿਲੀਟ ਕਰੋ। ਉਹਨੂੰ ਕਹਿਣਾ ਸੀਗਾ ਨੰਬਰ ਡਿਲੀਟ ਕਰੇ। ਕਰਵਾ ਦੋ ਜੀ ਚਵਲ ਜੀ ਜਨਾਨੀ ਪਿੱਛੇ ਝੂਰਾਂ, ਕਿੰਨਾ ਦੀ ਝੂਰਾਂ ਦੀ ਹੈ ਨਾ ਇਹ। ਇਹ ਹੈਗੀ ਤਾਂ ਚੂੜੀ ਚ ਮਿਆਰੀ ਹੋਈ ਆ ਕੋਈ ਕਾਲੋ ਜੀ।
ਸੋ ਉਸ ਤੋਂ ਬਾਅਦ ਕੀ ਹੁੰਦਾ ਹੈਗਾ, ਜੋ ਪੂਰੀ ਦੀ ਪੂਰੀ ਫਿਲਮ ਬਦਲਦੀ ਆ, ਜਿੱਥੋਂ ਗਗਨਦੀਪ ਕੌਰ ਨੂੰ ਹੋਰ ਵੀ ਫੋਨ ਆਉਂਦੇ ਆ ਲੋਕਾਂ ਦੇ, ਉਹ ਥਾਣੇਦਾਰ ਵੀ ਫੋਨ ਕਰਦਾ ਜੋ ਗੁਰ ਕੌਰ ਦਾ ਸਪੋਰਟਰ ਵੀ ਹੈ ਤੇ ਗੁਰ ਕੌਰ ਦਾ ਬੜਾ ਨਜ਼ਦੀਕੀ ਅੱਜ ਦੇ ਟਾਈਮ ਦਾ ਸਾਥੀ ਵੀ ਹੈਗਾ। ਸੋ ਇਟਲੀ ਵਾਲੇ ਵੀਰ ਦਾ ਪਿਛਲੇ ਦਿਨਾਂ ਦੇ ਵਿੱਚ ਪੋਡਕਾਸਟ ਆਇਆ, ਉਹਨੂੰ ਵੀ ਕਾਲ ਕੀਤੀ ਆ ਉਹਨਾਂ ਨੇ ਵੀ ਤੁਸੀਂ ਉਹ ਤੁਹਾਡੇ ਤੋਂ ਡਰੇ ਹੋਏ ਆ, ਕਿਉਂਕਿ ਅਸੀਂ ਉਹ ਅੱਗੇ ਜਾ ਕੇ ਦੱਸ ਦੇਣਾ ਵੀ ਉਹ ਸਾਥੀ ਕਿਵੇਂ ਆਗਾ, ਸਾਰੀਆਂ ਗੱਲਾਂ ਕਲੀਅਰ ਕਰਾਂਗੇ। ਸੋ ਜੋ ਅਮਰੀਕਾ ਤੋਂ ਮੁੰਡਾ ਧਮਕੀਆਂ ਦਿੰਦਾ ਹੁੰਦਾਗਾ, ਫਿਰ ਉਸ ਦੇ ਨਾਲ ਕੀ ਵਾਪਰਦਾਗਾ?
ਤੁਸੀਂ ਉਹਨੂੰ ਫੇਕ ਆਈਡੀ ਬਣਾ ਕੇ ਕਹੋ, ਜੋ ਮਰਜ਼ੀ ਕਹੋ, ਵੀ ਉਹਨੂੰ ਡਰਾਓ ਵੀ ਹਾਂ ਮੈਂ ਤੇਰੀ ਲੱਤਾਂ ਤੋੜ ਦੇਣੀਆਂ, ਮੈਂ ਗੋਲੀ ਚਲਾ ਦੇਣੀ ਹੈ।
ਬੀਬੀ ਉਹ ਟਾਈਮ ਦੇ ਵਿੱਚ ਪੂਰੇ ਦੇ ਪੂਰੇ ਬੱਕਰੇ ਹਲਾਲ ਕਰ ਚੁੱਕੀ ਹੁੰਦੀ ਆ। ਅਮਰੀਕਾ ਦਾ ਜੋ ਮੁੰਡਾ ਉਸ ਨਾਲ ਭੈਣ ਕਹਿ ਕੇ ਗੱਲ ਕਰਦਾ ਹੁੰਦਾ, ਉਸ ਤੋਂ ਬਾਅਦ ਬੀਬੀ ਭੈਣ ਤੋਂ ਉਸ ਨੂੰ ਦੋਸਤ ਬਣਾ ਚੁੱਕੀ ਹੁੰਦੀ ਆ। ਤਾਂ ਉਸ ਨੂੰ ਫਰਮਾਇਸ਼ਾਂ ਪਾਈਆਂ ਜਾਂਦੀਆਂ ਹੁੰਦੀਆਂ ਬੀਬੀ ਵੱਲੋਂ ਵੀ ਮੇਰੇ ਕੋਲੇ ਫੋਨ ਨਹੀਂ ਹੈਗਾ, ਮੇਰਾ ਫੋਨ ਥਾਣੇ ਦੇ ਵਿੱਚ ਪਿਆ, ਮੈਂ ਫੋਨ ਕਢਾਉਣਾ ਜਾਂ ਨਵਾਂ ਲੈਣਾ, ਮੈਨੂੰ ਪੈਸੇ ਦਿਓ। ਚਲੋ ਇਦਾਂ ਇਦਾਂ ਕਰਕੇ ਉਸ ਮੁੰਡੇ ਤੋਂ ਹੁਣ ਤੱਕ ਪੂਰੇ 1,25,000 ਰੁਪਇਆ ਬੀਬੀ ਵੱਲੋਂ ਲਿਆ ਜਾਂਦਾ ਹੈਗਾ। ਤਾਂ ਇੱਕ ਵਾਰ ਹੁਣ ਪੂਰੀ ਦੀ ਪੂਰੀ ਗੇਮ ਕਿੱਥੋਂ ਪਲਟਦੀ ਹੈ, ਜੋ ਸਾਡੇ ਕੋਲ ਸਬੂਤ ਆਉਂਦੇ ਆ, ਸਬੂਤ ਕਿਵੇਂ ਆਏ?
ਯਾਰ ਤੁਸੀਂ ਖਰਚਾ ਦੇ ਦਿਓ, ਥੋੜੇ ਜਿਹੇ ਦੇ ਦਿਓ।
ਹੁਣ ਬੀਬੀ ਪਿਛਲੇ ਦਿਨਾਂ ਦੇ ਵਿੱਚ ਉਸ ਮੁੰਡੇ ਨੂੰ ਅਮਰੀਕਾ ਫੋਨ ਕਰਦੀ ਆ, ਫੋਨ ਕਰਕੇ ਇਹ ਗੱਲ ਕਹਿੰਦੀ ਆ ਕਿ ਵੀ ਮੈਂ ਸ਼ਿਮਲੇ ਘੁੰਮਣ ਜਾਣਾ, ਪਹਾੜਿਆਂ ਦੀਆਂ ਵਾਦੀਆਂ ਦੇਖਣੀਆਂ ਨੇ, ਮੇਰਾ ਦਿਮਾਗ ਖਰਾਬ ਆ, ਇਹ ਰੌਲੇ ਦੇ ਕਾਰਨ, ਸਹੁਰੇ ਪਰਿਵਾਰ ਦੇ ਰੌਲੇ ਦੇ ਕਾਰਨ ਮੇਰਾ ਦਿਮਾਗ ਜਿਹੜਾ ਗਾ ਉਹ ਪਜ਼ਲ ਹੋਇਆ ਪਿਆ, ਵੀ ਮੈਂ ਰਿਲੈਕਸ ਹੋਣਾ। ਮੁੰਡਾ ਪੈਸੇ ਪਾਉਂਦਾ, ਬੀਬੀ ਥਾਰ ਤੇ ਆ ਕੇ ਘੁੰਮਣ ਜਾਂਦੀ ਆ। ਹੁਣ ਗੇਮ ਉਦੋਂ ਬਦਲਦੀ ਆ, ਮੁੰਡੇ ਨੂੰ ਉਦੋਂ ਵੱਡੇ ਵੋਲਟ ਦਾ ਝਟਕਾ ਲੱਗਦਾਗਾ ਜਦੋਂ ਰਾਤ ਹੋਈ ਹੁੰਦੀ ਹੈਗੀ। ਪੂਰੇ ਦਾ ਪੂਰਾ ਜਿਹੜਾ ਗਾ ਇਹ ਤਾਣਾ ਬਾਣਾ ਉਦੋਂ ਉਲਝਦਾ ਜਦੋਂ ਬੀਬੀ ਪਹਾੜਾਂ 'ਚ ਜਾਂਦੀ ਆ, ਰਾਤ ਹੋਈ ਵੀ ਆ। ਬੀਬੀ ਨੂੰ ਜਦੋਂ ਅਮਰੀਕਾ ਵਾਲਾ ਮੁੰਡਾ ਫੋਨ ਕਰਦਾਗਾ ਤਾਂ ਫੋਨ ਉਸਦਾ ਇੱਕ ਨੌਜਵਾਨ ਹੋਰ ਵੱਲੋਂ ਚੱਕਿਆ ਜਾਂਦਾ। ਤਾਂ ਉਹ ਮੁੰਡਾ ਵੀ ਭਮੱਤਰਦਾ ਹੈਗਾ ਵੀ ਕਹਿ ਕੇ ਇਕੱਲੀ ਗਈ ਸੀ ਵੀ ਇਹ ਫੋਨ ਮੁੰਡੇ ਨੇ ਕਿਵੇਂ ਚੱਕ ਲਿਆ। ਤੇ ਉਸ ਮੁੰਡੇ ਵੱਲੋਂ ਅਮਰੀਕਾ ਵਾਲੇ ਤੋਂ ਪੁੱਛਿਆ ਜਾਂਦਾ ਹੈਗਾ ਵੀ ਤੂੰ ਕੌਣ ਆ, ਜੋ ਅੱਗੇ ਜਿਸ ਦੇ ਹੱਥ 'ਚ ਫੋਨ ਹੁੰਦਾ ਉਹ ਵੀ ਪੁੱਛਦਾ ਵੀ ਤੁਸੀਂ ਕੌਣ ਹੋ। ਤਾਂ ਉਹ ਮੁੰਡੇ ਨੂੰ ਸਮਝ ਆ ਜਾਂਦੀ ਆ ਵੀ ਮੈਂ ਵਰਤਿਆ ਗਿਆ, ਵੀ ਪੈਸਾ ਮੇਰਾ ਲੈ ਕੇ ਬੀਬੀ ਕਿਸੇ ਨੂੰ ਨਾਲ ਹੋਰ ਗਈ ਆ। ਤਾਂ ਉਹ ਕੌਣ ਨਿਕਲਦਾ? ਉਹੀ ਸਮਾਜ ਸੇਵੀ ਥਾਣੇਦਾਰ ਨਿਕਲਦਾ ਜਿਹਦੀ ਪਿਛਲੇ ਦਿਨੀ ਅਸੀਂ Instagram ਤੇ ਸਟੋਰੀ ਵਾਇਰਲ ਕੀਤੀ ਆ। ਤੇ ਉਦੋਂ ਪਤਾ ਲੱਗਦਾ ਮੁੰਡੇ ਨੂੰ ਜਦੋਂ ਵੀ ਮੇਰਾ ਤਾਂ ਨੰਬਰ ਵੀ ਇਸ ਬੀਬੀ ਨੇ USA ਵਾਲੇ ਬਰੋ ਤੇ ਭਰ ਰੱਖਿਆਗਾ। ਸੋ ਉਦੋਂ ਬਾਅਦ ਮੁੰਡੇ ਵੱਲੋਂ ਇਹ ਵੀ ਕਿਹਾ ਜਾਂਦਾ ਹੈਗਾ ਉਸ ਥਾਣੇਦਾਰ ਨੂੰ ਵੀ ਤੂੰ ਜੇ ਮੈਨੂੰ ਪੁੱਛਦਾ ਮੈਂ ਕੌਣ ਆ, ਤਾਂ ਤੂੰ ਜੇ ਤੇਰੇ ਸਾਹਮਣੇ ਖੜੀ ਹੈ ਇਹਨੂੰ ਸਪੀਕਰ ਲਾ ਕੇ ਪੁੱਛ ਲੈ ਵੀ ਮੈਂ ਕੌਣ ਆ, ਪੂਰੀ ਦੀ ਪੂਰੀ ਅਸੀਂ ਕਾਲ ਵੀ ਚਲਾਵਾਂਗੇ।
ਹਾਂਜੀ ਭਾਜੀ।
ਹਾਂਜੀ ਬ్రో।
ਬਹੁਤ ਕੌਣ
ਮੈਂ ਕਿਹਾ ਹਾਂਜੀ ਹਾਂਜੀ ਬ్రో, ਮੈਂ ਕਿਹਾ ਤੁਸੀਂ ਕਿੱਦਾਂ ਜਾਣਦੇ ਬਈ, ਰਿਲੇਟਿਵ ਆ ਇਹਨਾਂ ਦੇ?
ਪੁੱਛ ਲਓ ਭਾਈ ਗੁਰ ਨੂੰ, ਦੱਸ ਦੂ ਤੁਹਾਨੂੰ।
ਨਹੀਂ, ਮੈਨੂੰ ਤਾਂ ਇਹਨੇ ਦੱਸਿਆ ਕਿ ਬ੍ਰਦਰ ਹੋ ਤੁਸੀਂ, ਤੁਹਾਡਾ ਨੰਬਰ ਵੀ ਸੇਵ ਆ USA bro ਦੇ ਨਾਮ ਤੇ।
ਹੂੰ, ਠੀਕ ਆ।
ਯਾ ਹਾਂਜੀ, ਕੌਣ ਬਈ ਤੁਸੀਂ? ਹਾਂਜੀ।
ਤੇ ਹੁਣ ਜਾਗਦੀ ਆ ਇਹ?
ਹਾਂਜੀ ਹਾਂਜੀ ਬ్రో, ਕੋਲ ਹੀ ਖੜੇ ਆ ਆਪਾਂ।
ਮਾੜਾ ਸਪੀਕਰ ਤੋਂ ਲਾ ਲਾ ਭਾਈ ਫੋਨ।
ਮੈਂ ਨਾ ਅੱਧੇ ਘੰਟੇ ਤੱਕ ਡੈਸਟੀਨੇਸ਼ਨ ਤੇ, I gonna be on a destination, so I was out of Punjab, so.
ਹੂੰ ਹੂੰ।
ਹਾਂਜੀ।
ਭਾਜੀ ਯਾਰ, ਮੈਸੇਜ ਤੁਸੀਂ ਕੀਤੇ ਸੀ ਕਿ ਗੁਰ ਨੇ ਕੀਤੇ ਸੀ?
ਕਿੱਦਾਂ ਭਾਜੀ?
ਮੈਂ ਕਿਹਾ ਮੈਸੇਜ ਭੇਜੇ ਸੀ ਗੁਰ ਨੇ ਕੀਤੇ ਸੀ ਕਿ ਤੁਸੀਂ ਕੀਤੇ ਸੀਗੇ ਇਹ?
ਇਹ ਭਾਈ ਮੈਂ ਹੀ ਕਿੱਥੇ।
ਉਹ ਅੱਛਾ।
ਹਾਂਜੀ ਹਾਂਜੀ।
ਕਦੋਂ ਤੋਂ ਜਾਣਦੇ ਭਾਈ ਆ ਤੁਸੀਂ ਇਹਨੂੰ?
ਉਹ ਹੋ ਗਿਆ ਭਾਜੀ ਯਾਰ ਕਾਫੀ।
ਉਹ ਅੱਛਾ।
ਹਾਂਜੀ ਹਾਂਜੀ।
ਇਹਨੂੰ ਪੁੱਛਣਾ ਸੀ ਵੀ ਫਿਰ ਮੈਨੂੰ ਕਾਹਤੋਂ ਲਾਰੇ ਲਾਏ ਸੀ ਇਹਨੇ
ਕੀ ਭਾਜੀ?
ਵਿਆਹ ਦੇ?
ਕਦੋਂ?
ਆਪਾਂ ਨੂੰ ਕੋਈ ਦੁੱਖ ਨਹੀਂ ਭਾਈ, ਤੇਰੇ ਨਾਲ ਗੱਲ ਆ, ਆਪਾਂ ਨੂੰ ਇਹ ਗੱਲ ਦਾ ਕੋਈ ਦੁੱਖ ਨਹੀਂ ਹੈਗਾ, ਠੀਕ ਆ? ਬਟ ਆਪਾਂ ਨੂੰ ਇਹ ਆ ਵੀ ਲਾਰੇ ਕਾਹਤੋਂ ਲਾਏ ਸੀ ਇਹਨੇ?
ਹਾਂਜੀ ਹਾਂਜੀ।
ਮੁੰਡੇ ਨੂੰ ਸਾਰਾ ਚੈਪਟਰ ਕਲੀਅਰ ਹੋ ਜਾਂਦਾ ਵੀ ਇਹ ਕੀ ਹੈਗਾ। ਉਸ ਤੋਂ ਬਾਅਦ ਉਹੀ ਮੁੰਡਾ ਸਾਡੇ ਨਾਲ ਸੰਪਰਕ ਕਰਦਾ, ਸਾਡੇ ਨਾਲ ਸੰਪਰਕ ਕਰਕੇ ਸਾਨੂੰ ਸਬੂਤ ਦਿੰਦਾ। ਹੋਰ ਵੀ ਬਹੁਤ ਲੋਕਾਂ ਨੇ ਸਾਡੇ ਨਾਲ ਸੰਪਰਕ ਕੀਤਾ ਜੋ ਵਿਆਹੇ ਵੇ ਆ, ਜਿਨ੍ਹਾਂ ਦੇ ਜਵਾਕ ਵੀ ਆ ਜਾਂ ਘਰ ਵਾਲੀਆਂ ਵੀ ਆ, ਉਹ ਬੰਦੇ ਸਾਹਮਣੇ ਆਉਣ ਤੋਂ ਇਸ ਕਰਕੇ ਡਰਦੇ ਆ ਵੀ ਸਾਡਾ ਹੁਣ ਘਰ ਨਾ ਪੱਟਿਆ ਜਾਵੇ। ਗਲਤੀ ਉਹਨਾਂ ਨੇ ਵੀ ਕੀਤੀ ਆ, ਕਿਉਂਕਿ ਉਹ ਵੀ ਖੜੱਬੇ ਸੱਪ ਆ, ਉਹ ਵੀ ਬੀਣ ਨੂੰ ਦੇਖ ਕੇ ਉਹਦੇ ਨਿਕਲੇ ਆਉਂਦੇ ਆਗੇ। ਸਾਡੇ ਤੱਕ ਸਾਰਾ ਕੁਝ ਪਹੁੰਚਦਾ ਮਟੀਰੀਅਲ, ਉਹ ਧਮਕੀਆਂ ਵਾਲੀ ਕਾਲ ਵੀ ਅਸੀਂ ਚਲਾਈ ਆ ਤੇ ਜੋ ਮਤਲਬ ਇਹਨੇ ਜਾਤੀ ਸੂਚਕ ਸ਼ਬਦ ਬੋਲਿਆ ਉਹ ਵੀ ਚਲਾਈ ਆ। ਹੁਣ ਇੱਕ ਗੱਲ ਹੋਰ ਨਿਕਲ ਕੇ ਆਉਂਦੀ ਆ, ਇਸ ਬੀਬੀ ਦਾ ਸਹੁਰਿਆਂ ਦੇ ਨਾਲ 42 ਲੱਖ ਰੁਪਏ ਦੇ ਵਿੱਚ ਇਕਰਾਰਨਾਮਾ ਸਮਝੌਤਾ ਹੋ ਜਾਂਦਾ ਇਸ ਗੱਲ ਤੇ ਵੀ ਤੂੰ ਸਾਡੇ ਖਿਲਾਫ ਨਹੀਂ ਬੋਲਣਾ, ਅਸੀਂ ਤੇਰੇ ਖਿਲਾਫ ਨਹੀਂ ਬੋਲਦੇ। ਪਰ ਬੀਬੀ ਫਿਰ ਵੀ ਆਪਦੇ ਫੋਲੋਅਰ ਗੇਨ ਕਰਨ ਲਈ, ਆਪਦੀ ਸਿੰਪਥੀ ਲਈ ਲੋਕਾਂ ਤੋਂ, ਆਪਦੇ ਨਾਲ ਦਿਆਂ ਤੋਂ, ਜੋ ਇਹਨਾਂ ਦਾ ਪੂਰੇ ਦਾ ਪੂਰਾ ਡਿਜੀਟਲ ਗੈਂਗ ਆ, ਆਪਦੇ ਸਹੁਰੇ ਪਰਿਵਾਰ ਦੀਆਂ ਫੋਟੋਆਂ ਵਾਇਰਲ ਕਰਵਾਉਂਦੀ ਆ। ਸਹੁਰਾ ਪਰਿਵਾਰ ਗਲਤ ਹੋ ਸਕਦਾ, ਮਾਮਾ ਗਲਤ ਹੋ ਸਕਦਾ, ਪਰ ਜੋ ਨੌਜਵਾਨ ਦੇ ਨਾਲ ਗੁਰ ਕੌਰ ਦਾ ਵਿਆਹ ਹੋਇਆ ਸੀ ਉਸਦੀ ਭੈਣ ਦਾ ਕੀ ਕਸੂਰ ਹੈਗਾ? ਸੋ ਫਿਰ ਬੀਬੀ ਵੱਲੋਂ ਇੱਕ ਆਪਦੇ ਜੋ ਡੋਪ ਟੈਸਟ ਹੁੰਦੇ ਆ ਉਹ ਵੀ ਕਰਵਾਏ ਜਾਂਦੇ ਆਗੇ। ਉਹ ਪਰਚੀਆਂ ਚਾਹੇ 100 ਆਥਣ ਨੂੰ ਬਣਾ ਲਓ, ਇੰਡੀਆ ਕੀ ਨਹੀਂ ਬਣਦਾ। ਮਤਲਬ ਪੂਰੇ ਦਾ ਪੂਰਾ ਫੇਮ ਦਾ ਚੱਕਰ ਹੁੰਦਾਗਾ। ਬੀਬੀ ਪੂਰੇ ਪੈਰ ਸਮਾਜ ਸੇਵਾ ਦੇ ਵਿੱਚ ਪਸਾਰ ਚੁੱਕੀ ਹੁੰਦੀ ਆ। ਬਹੁਤ ਲੋਕਾਂ ਨੂੰ ਮੈਸੇਜ ਬੀਬੀ ਪਰਸਨਲੀ ਕਰਦੀ ਆ ਵੀ ਆਪਾਂ ਇੱਥੇ ਵਿਆਹ ਕਰਨਾ, ਉਹਦੀ ਹੈਲਪ ਕਰਨੀ ਆ, ਤਾਂ ਮੈਸੇਜ ਕਰਦੀ ਆ ਬੀਬੀ ਮੈਨੂੰ ਖਰਚਾ ਪਾ ਦਿਓ। ਉਹ ਸਾਰੀਆਂ ਆਡੀਓ ਨਾਲ ਚਲਾਈਆਂ ਨੇ ਹੁਣ ਤੱਕ।
ਹੁਣ ਜੋ ਭੈਣ ਗਗਨਦੀਪ ਕੌਰ ਆ, ਪਿਛਲੇ ਦਿਨੀ ਉਸ ਦੀਆਂ ਫੋਟੋਆਂ ਨੂੰ ਟਰੋਲ ਕੀਤਾ ਜਾ ਰਿਹਾ ਸੀ, ਇਹ ਪੂਰੇ ਦੇ ਪੂਰੇ ਡਿਜੀਟਲ ਗੈਂਗ ਵੱਲੋਂ ਭੱਦੀ ਸ਼ਬਦਾਵਲੀ ਬੋਲੀ ਜਾ ਰਹੀ ਸੀ। ਜਦੋਂ ਸਾਡੇ ਤੱਕ ਪਹੁੰਚੀਆਂ ਤਾਂ ਸਾਨੂੰ ਪਤਾ ਲੱਗਿਆ ਵੀ ਇਹਦੇ ਪਿੱਛੇ ਦਾ ਕਾਰਨ ਕੀ ਆ। ਕਾਰਨ ਸਿਰਫ ਇਹੀ ਨਿਕਲ ਕੇ ਆਇਆ ਵੀ ਉਸ ਭੈਣ ਦਾ ਇਹੀ ਕਸੂਰ ਆ ਵੀ ਉਸ ਨੇ ਨਿਰਪੱਖ ਪੱਤਰਕਾਰੀ ਕੀਤੀ, ਲੋਕਾਂ ਸਾਹਮਣੇ ਸੱਚ ਕੱਢ ਕੇ ਲਿਆਂਦਾ ਵੀ ਬੀਬੀ ਨੇ ਫੇਮਸ ਹੋਣ ਲਈ ਸਹੁਰਾ ਪਰਿਵਾਰ ਤੇ ਆਰੋਪ ਲਾਏ, ਆਪਦੇ ਕੋਲੋਂ ਡਰਾਮੇ ਕਰ ਕਰ ਵੀਡੀਓਆਂ ਪਾਈਆਂ, ਵੀ ਅਸਲ ਦੇ ਵਿੱਚ ਬੀਬੀ ਦਾ ਦੂਜਾ ਪੱਖ ਕੀ ਸੀ। ਇਸੇ ਕਾਰਨ ਹੀ ਉਹਨਾਂ ਨੇ ਗਗਨਦੀਪ ਕੌਰ ਨੂੰ ਟਰੋਲ ਕਰਨਾ ਸ਼ੁਰੂ ਕੀਤਾ ਵੀ ਜੋ ਸਾਡੇ ਖੁਲਾਸੇ ਆ ਉਹ ਗਗਨਦੀਪ ਕੌਰ ਪੱਤਰਕਾਰ ਬਾਹਰ ਨਾ ਕੱਢ ਦੇ, ਜਾਣੀ ਕਿ ਆਪ ਦੇ ਝੂਠ ਲੁਕਾਉਣ ਖਾਤਰ ਦੂਸਰੇ ਨੂੰ ਹੀ ਝੂਠਾ ਪਾ ਦੇਣਾ। ਉਹ ਕੰਮ ਇਹ ਚੱਲ ਰਿਹਾ ਸੀਗਾ ਹੁਣ ਤੱਕ ਪੂਰੇ ਦਾ ਪੂਰਾ। ਤੇ ਅਸੀਂ ਜਦੋਂ ਗਗਨਦੀਪ ਕੌਰ ਨਾਲ ਸੰਪਰਕ ਕੀਤਾ, ਸਾਨੂੰ ਸਾਰਾ ਕੁਝ ਪਤਾ ਲੱਗਿਆ। ਫਿਰ ਆਪਦੇ ਸੋਰਸਾਂ ਦੁਆਰਾ ਅਸੀਂ ਇਹ ਚੀਜ਼ਾਂ ਇਕੱਠੀਆਂ ਕੀਤੀਆਂ ਵੀ ਆਹ ਮੈਟਰ ਹੋਇਆ ਕੀ ਆ। ਹੁਣ ਸਵਾਲ ਇਹ ਆ ਵੀ ਜੇ ਉਹ ਕੁੜੀ ਨੇ ਨਿਰਪੱਖ ਪੱਤਰਕਾਰੀ ਕਰਦੀ ਆ, ਜੇ ਉਹਨੇ ਦੂਸਰਾ ਪੱਖ ਰੱਖਤਾ ਤਾਂ ਉਹ ਮਾੜੀ ਹੋ ਗਈ, ਜੇ ਉਹ ਤੁਹਾਡਾ ਪੱਖ ਰੱਖਦੀ ਆ ਤਾਂ ਉਦੋਂ ਉਹ ਚੰਗੀ ਸੀ, ਤੁਹਾਨੂੰ ਇਨਸਾਫ ਦਿਵਾਉਣ ਵਾਲੀ ਸੀ। ਹੁਣ ਕੁਝ ਦਿਨਾਂ ਤੋਂ ਗਗਨਦੀਪ ਕੌਰ ਤੇ ਇਲਜ਼ਾਮ ਲਾਉਂਦੇ ਆ, ਸਾਡੇ ਤੋਂ 10,000 ਲੈ ਗਈ, ਸਾਡੇ ਤੋਂ 5,000 ਲੈ ਗਈ। ਆਪਦੀ ਹੋਈ ਇਹਨਾਂ ਦੀ ਵਰਡਿੰਗ ਆ ਵੀ ਉਹਨੇ ਤਾਂ ਸਾਡੇ ਤੋਂ ਕੁਝ ਲਿਆ ਹੀ ਨਹੀਂ। ਮਤਲਬ ਇੱਕ ਇਲਜ਼ਾਮ ਤੇ ਇਹ ਖੜ ਨਹੀਂ ਰਹੇ। ਜੇ ਇਹਨਾਂ ਕੋਲੇ ਵਾਕਈ ਉਸ ਕੁੜੀ ਦੇ ਖਿਲਾਫ ਸਬੂਤ ਆ, ਸਾਨੂੰ ਦੇਵੋ, ਅਸੀਂ ਨਿਰਪੱਖ ਰੂਪ ਦੇ ਵਿੱਚ ਉਸ ਦੇ ਖਿਲਾਫ ਵੀ ਨਸ਼ਰ ਕਰਾਂਗੇ। ਬੇਨਤੀ ਮੇਰੀ ਇਹ ਆ ਸਾਡੇ ਸਬਸਕ੍ਰਾਈਬਰਾਂ ਨੂੰ, ਸਾਡੇ ਦਰਸ਼ਕਾਂ ਨੂੰ, ਸਾਡੇ ਚਾਹਣ ਵਾਲਿਆਂ ਨੂੰ, ਸਾਡਾ ਵਜੂਦ ਤੁਹਾਡੇ ਨਾਲ ਹੀ ਆ ਵੀ ਜੇ ਕਿਸੇ ਦਾ ਕੋਈ ਮਸਲਾ ਨਿਕਲ ਕੇ ਆਉਂਦਾ ਹੁੰਦਾ ਇੱਕ ਕੁੜੀ ਦੀ ਰੀਲ ਦੇਖ ਕੇ ਸਿੰਪਥੀ ਵਾਲੀ, ਤੇ ਦੂਸਰੇ ਪੱਖ ਨੂੰ ਬਿਨਾਂ ਦੇਖੇ ਵੈਸੇ ਹੀ ਸਰਟੀਫਿਕੇਟ ਨਾ ਵੰਡਣ ਲੱਗ ਜਿਆ ਕਰੋ। ਪਿਛਲੇ ਕੁਝ ਦਿਨਾਂ ਦੀ ਗੱਲ ਹੀ ਆ, ਸਾਡੇ ਖਾਸ ਦੋਸਤ ਦੇ ਨਾਲ ਹੈਪਨ ਹੋਇਆ। ਉਸਨੇ ਵਿਆਹ ਕਰਾਇਆ ਸੀਗਾ, ਕੋਰਟ ਮੈਰਿਜ ਕਰਾਈ ਸੀ, ਲਵ ਮੈਰਿਜ, ਸਿੰਗਲ ਰੁਪਈਆ ਨਹੀਂ ਸੀ ਲਿਆ, ਤੇ ਕੁਝ ਮਹੀਨਿਆਂ ਬਾਅਦ ਹੀ ਕੁੜੀ ਨੇ ਉਸ ਦੇ ਉੱਤੇ ਖਰਚੇ ਦਾ 25 ਲੱਖ ਦੀ ਡੋਰੀ ਦਾ ਮੁਕੱਦਮਾ ਪਾ ਦਿੱਤਾ। ਸੋ ਇਹ ਚੀਜ਼ਾਂ ਚੱਲ ਰਹੀਆਂ ਨੇ, ਸਮਾਜ ਦੇ ਵਿੱਚ ਕਾਨੂੰਨਾਂ ਦੀ ਵੀ ਦੁਰਵਰਤੋਂ ਹੋ ਰਹੀ ਆ। ਸੋ ਇਹ ਪੂਰੇ ਦਾ ਪੂਰਾ ਮਸਲਾ ਸੀਗਾ ਵੀ ਜਿਹੜੀ ਗੁਰਕੌਰ ਬੀਬੀ ਦੀ ਜਿਹੜੀ ਸੱਚਾਈ ਸੀ, ਜਿਹੜੀ ਪਹਿਲਾਂ ਗੁਰਕੌਰ ਬੀਬੀ ਸਿੰਪਥੀ ਲਈ Instagram ਤੇ ਰੀਲਾਂ ਪਾਉਂਦੀ ਆ, ਫਿਰ ਪੋਡਕਾਸਟ ਕਰਦੀ ਆ, ਪੋਡਕਾਸਟਾਂ ਤੋਂ ਬਾਅਦ ਫਿਰ ਸਮਾਜ ਸੇਵਾ ਚ ਆਉਂਦੀ ਆ, ਸਮਾਜ ਸੇਵਾ ਤੋਂ ਬਾਅਦ ਫਿਰ ਕਹਿੰਦੀ ਆ ਕਿ ਵੀ ਮੈਂ ਸਮਝੌਤਾ ਹੀ ਨਹੀਂ ਕਰਨਾ, ਮੈਂ ਜਸਟਿਸ ਲੈਣਾ, ਤੇ ਮੈਂ 40 ਕੁੜੀਆਂ ਹੋਰ ਇਕੱਠੀਆਂ ਕਰ ਲਈਆਂ, ਉਹਨਾਂ ਨੂੰ ਜਸਟਿਸ ਦਿਵਾਉਣਾ। ਤੋ ਸਭ ਕੁਝ ਉਹ ਖਤਮ ਹੋ ਗਿਆ। ਜਿਉਂ-ਜਿਉਂ ਬੀਬੀ ਦੇ ਫੋਲੋਅਰ ਵੱਧਦੇ ਆ ਤਾਂ ਬੀਬੀ ਦੇ ਜਿਹੜੇ ਆ ਕਿ ਰੰਗ ਢੰਗ ਚੇਂਜ ਹੁੰਦੇ ਆ। ਕਦੇ ਤਾਂ ਬੀਬੀ ਪੇਡ ਪ੍ਰਮੋਸ਼ਨ ਲਿਖਦੀ ਆ, ਕਦੇ ਬ੍ਰਾਈਡਲ ਦੀਆਂ ਪ੍ਰਮੋਸ਼ਨਾਂ ਕਰਦੀ ਆ Instagram ਤੇ, ਫਿਰ ਉਹ ਵੀ ਚੱਕਿਆ ਜਾਂਦਾ ਹੈਗਾ, ਫਿਰ ਸੋਸ਼ਲ ਵਰਕ ਬਣਦੀ ਆ, ਸਮਾਜ ਸੇਵੀ ਦੀ। ਬਹੁਤ ਲੋਕਾਂ ਨੂੰ ਇਹ ਵੀ ਕਹਿੰਦੀ ਆ ਕਿ ਵੀ ਆਪਾਂ ਇੱਥੇ ਵਿਆਹ ਕਰਨਾ, ਆਪਾਂ ਉਹਨਾਂ ਦੀ ਹੈਲਪ ਕਰਨੀ ਆ। ਤੁਸੀਂ ਉਹ ਵੀ ਆਡੀਓ ਸੁਣਿਓ।
ਆਪਾਂ ਹੈਲਪ ਕਰਨੀ ਆ ਉਹਦੀ ਦੀਦੀ ਦੀ, ਥੋੜ੍ਹੀ ਥੋੜ੍ਹੀ ਜਿਹੀ ਹੈਲਪ ਕਰ ਦਿੰਦੇ ਹਾਂ। ਜਿੱਦੀ ਕੁੜੀ ਦੇ ਵਿਆਹ ਹੈ 2 ਦਿਨਾਂ ਦੇ ਵਿੱਚ, ਮੈਂ ਉਹਨੂੰ ਮਿਲ ਕੇ ਆਉਂਦੀ ਹਾਂ ਅਤੇ ਆਪਾਂ ਹੈਲਪ ਕਰਨੀ ਆ ਉਹਦੀ।
ਬਾਕੀ ਮਿਲਦੇ ਆ ਨਵੇਂ ਦਿਨ ਨਵੀਂ ਖਬਰ ਜਾਂ ਨਵੀਂ ਕੋਈ ਕਹਾਣੀ ਲੈ ਕੇ। ਦੇਖਦੇ ਰਹੋ, ਸੁਣਦੇ ਰਹੋ TEJPREETTALKS ਤੇ ਕਮੈਂਟਾਂ ਦੇ ਵਿੱਚ ਆਪੋ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ।